ਇਹ ਸਾਡੇ ਜਠੇਰਿਆਂ ਦਾ ਅੱਜ ਮੇਲਾ ਭੰਡਾਰਾ ਜਿਹੜਾ ਹੈਗਾ, ਉਹ ਹਰ ਸਾਲ ਕੀਤਾ ਜਾਂਦਾ। ਔਰ ਇਹ ਉਦੋਂ ਤੋਂ, ਜਦੋਂ ਤੋਂ ਸਾਡੇ ਬਜ਼ੁਰਗ ਪਿਛਲੇ ਜਦੋਂ ਤੋਂ ਚੱਲੇ ਆਂਦੇ ਆ। ਇੱਥੇ ਪਹਿਲੇ ਸਾਡੇ ਚਾਚਾ ਜੀ ਸੀਗੇ ਗੁਰਦੇਵ ਰਾਮ ਜੀ, ਉਹਨਾਂ ਦੇ ਛੋਟੇ ਭਰਾ ਸੀਗੇ, ਉਹਨਾਂ ਦੇ ਟਾਈਮ ਤੋਂ ਇਹ ਜਿਹੜਾ ਭੰਡਾਰਾ ਚੱਲਿਆ ਆਂਦਾ। ਔਰ ਇਸ ਭੰਡਾਰੇ ਸਾਡੇ ਜਿਹੜਾ ਜਠੇਰਿਆਂ ਦੀ ਜਿਹੜੀ ਸਾਡੀ ਅਸਲੀਅਤ ਹੈਗੀ ਹੈ, ਇਹ ਘਰ ਜੰਮ ਨਾਗ ਬਾਬਾ, ਇਹ ਉਹਦੇ ਸਬੰਧ ਵਿੱਚ ਭੰਡਾਰਾ ਕੀਤਾ ਜਾਂਦਾ। ਔਰ ਸਾਡੇ ਜਠੇਰੇ ਹੈ, ਇਹ ਘਰ ਜੰਮ ਨਾਗ ਹੈ। ਔਰ ਸਾਨੂੰ ਸਿਆਣਿਆਂ ਨੇ ਦੱਸਿਆ ਕਿ ਨਾਲ ਇੱਕ ਲੜਕੇ ਦਾ ਜਨਮ ਹੋਇਆ ਔਰ ਉਹਦੇ ਨਾਲ ਇੱਕ ਨਾਗ ਬਾਬੇ ਦਾ ਜਨਮ ਹੋਇਆ ਔਰ ਉਦੋਂ ਤੋਂ ਫਿਰ ਨਾਗ ਬਾਬੇ ਨੂੰ। ਜੈ ਹੋ, ਜੈ ਬਾਬਾ ਨਾਗ ਦੇਵਤਾ।
ਦੋਸਤੋ, ਅੱਜ ਮੈਂ ਤੁਹਾਨੂੰ ਪ੍ਰਸਿੱਧ ਬਾਬਾ ਨਾਗ ਦੇਵਤਾ ਮੰਦਿਰ ਪਿੰਡ ਮਹਿੰਗਰੋਵਾਲ ਵਿਖੇ ਲੈ ਕੇ ਆਇਆ ਹਾਂ, ਜੋ ਕਿ ਇਹ ਪ੍ਰਾਚੀਨ ਮੰਦਿਰ ਬਾਬਾ ਨਾਗ ਦੇਵਤਾ ਦੇ ਨਾਮ ਨਾਲ ਪ੍ਰਸਿੱਧ ਹੈ। ਪਿੰਡ ਵਾਲਿਆਂ ਤੇ ਘਰ ਵਾਲਿਆਂ ਦਾ ਇਹ ਕਹਿਣਾ ਹੈ ਕਿ ਇਹ ਮੰਦਿਰ ਬਾਬਾ ਨਾਗ ਦੇਵਤਾ ਦਾ ਹੈ ਤੇ ਇੱਕ ਨਾਗ ਤੇ ਇੱਕ ਬੱਚੇ ਦਾ ਜਨਮ ਇਸ ਘਰ ਵਿੱਚ ਹੋਇਆ ਤੇ ਉਹ ਨਾਗ ਦੇਵਤਾ ਇਹਨਾਂ ਦੀ ਰੱਖਿਆ ਕਰਦਾ ਹੈ ਤੇ ਇਹ ਹਰ ਸਾਲ 3 ਜੂਨ ਨੂੰ ਇੱਥੇ ਸਾਲਾਨਾ ਭੰਡਾਰਾ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੇ ਹਨ। ਦੋਸਤੋ, ਇਹਨਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹ ਪਿੰਡ ਦੀ ਰੱਖਿਆ ਕਰਦਾ ਹੈ, ਜੋ ਕਿ ਇਸ ਪਿੰਡ ਦੇ ਵਿੱਚ ਖੁਸ਼ਹਾਲ ਤੇ ਹਰਿਆਲੀ ਦਾ ਇਹ ਪ੍ਰਤੀਕ ਮੰਨਦੇ ਹਨ ਇਹ ਲੋਕ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ 'ਚ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਮੈਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓ ਹੋਰ ਲੈ ਕੇ ਆਵਾਂ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ।